ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੇਰਾ ਵੀਰ ਲੋਹੜੀ ਲੈ ਕੇ ਆਇਆ। ਮੇਰੇ ਮਨ ਨੂੰ ਬੜੀ ਖੁਸ਼ੀ ਹੋਈ, ਮੇਰੇ ਮਨ ਨੂੰ ਬੜਾ ਚਾਅ ਚੜ੍ਹਿਆ। ਭੈਣਾਂ ਨੂੰ ਬੜੀ ਉਡੀਕ ਹੁੰਦੀ ਹੈ ਆਪਣੇ ਵੀਰ ਦੀ, ਤੇ ਮੈਨੂੰ ਵੀ ਆਪਣੇ ਵੀਰ ਦੀ ਉਡੀਕ ਹੀ ਇਸ ਤਰ੍ਹਾਂ। ਆਂਹਦੇ, ਫੁੱਲਾਂ ਬਾਝ ਨਾ ਫੁੱਲਾਂ ਵਿੱਚ ਮਹਿਕ ਹੁੰਦੀ, ਕਲੀਆਂ ਬਾਝ ਨਾ ਹਾਰ ਪਰੋਏ ਜਾਂਦੇ, ਵੀਰਾਂ ਬਾਝ ਨਾ ਜੱਗ ਤੇ ਸਾਂਝ ਹੁੰਦੀ, ਭੈਣਾਂ ਬਾਝ ਨਾ ਦੁੱਖੜੇ ਰੋਏ ਜਾਂਦੇ। ਇਹ ਕੱਲੀ ਮੇਰੇ ਵੀਰ ਦੀ ਕਵਿਤਾ ਅੱਜ ਜੀ, ਤੇ ਮੇਰੇ ਵੀਰ ਦੇ ਘਰ ਨੂੰ ਰੱਬ ਭਾਗ ਲਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਆ ਵੀਰਾ ਲੋਹੜੀ ਲੈ ਕੇ, ਰੱਬ ਦਾ ਸ਼ੁਕਰ ਮਨਾਵਾਂ। ਆਇਆ ਵੀਰਾ ਲੋਹੜੀ ਲੈ ਕੇ, ਰੱਬ ਦਾ ਸ਼ੁਕਰ ਮਨਾਵਾਂ। ਤੇਰੇ ਘਰ ਵਿੱਚ ਖਿੜਨ ਬਹਾਰਾਂ, ਰੱਬ ਕੋਲ ਕਰਾਂ ਦੁਆਵਾਂ। ਵੀਰ ਦੇ ਘਰ ਵਿੱਚ ਖਿੜਨ ਬਹਾਰਾਂ, ਰੱਬ ਕੋਲ ਕਰਾਂ ਦੁਆਵਾਂ। ਤੇਰੇ ਘਰ ਵਿੱਚ ਵੀਰ ਮੇਰਿਆ ਤੋਟ ਕਦੇ ਨਾ ਆਵੇ। ਤੇਰੇ ਘਰ ਵਿੱਚ ਵੀਰ ਮੇਰਿਆ ਤੋਟ ਕਦੇ ਨਾ ਆਵੇ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਲੋਹੜੀ ਦੀਆਂ ਵੀਰ ਮੇਰਿਆ ਲੱਖ ਲੱਖ ਹੋਣ ਵਧਾਈਆਂ। ਲੋਹੜੀ ਦੀਆਂ ਵੀਰ ਮੇਰਿਆ ਲੱਖ ਲੱਖ ਹੋਣ ਵਧਾਈਆਂ। ਰੱਬਾ ਵੀਰ ਦੇ ਘਰ ਵਿੱਚ ਕਰ ਦੇਈਂ ਖੁਸ਼ੀਆਂ ਦੂਣ ਸਵਾਈਆਂ। ਰੱਬਾ ਵੀਰ ਦੇ ਘਰ ਵਿੱਚ ਕਰ ਦੇਈਂ ਖੁਸ਼ੀਆਂ ਦੂਣ ਸਵਾਈਆਂ। ਵੀਰ ਮੇਰੇ ਦੇ ਘਰ ਵਿੱਚ ਰੱਬਾ ਤੱਤੀ ਵਾ ਨਾ ਆਵੇ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਨਿਤ ਨੇਮ ਦੀਆਂ ਦਾਤਾਂ ਬਖਸ਼ੇ ਸਤਿਗੁਰ ਨਾਨਕ ਪਿਆਰਾ। ਨਿਤ ਨੇਮ ਦੀਆਂ ਦਾਤਾਂ ਬਖਸ਼ੇ ਸਤਿਗੁਰ ਨਾਨਕ ਪਿਆਰਾ। ਸਤਿਗੁਰ ਨੇਕ ਕਮਾਈ ਬਖਸ਼ੇ, ਚਰਨਾਂ ਦਾ ਸਹਾਰਾ। ਭੈਣ ਨੂੰ ਤੇ ਚਾਅ ਚੜ੍ਹ ਜਾਂਦਾ ਵੀਰ ਘਰੇ ਜਦ ਆਵੇ। ਭੈਣ ਨੂੰ ਤੇ ਚਾਅ ਚੜ੍ਹ ਜਾਂਦਾ ਵੀਰ ਘਰੇ ਜਦ ਆਵੇ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ।
ਸੋਹਣੀ ਵੀਰ ਨੇ ਕੋਠੀ ਬਣ ਗਈ, ਸੋਹਣੇ ਨੇ ਦਰਵਾਜ਼ੇ। ਸੋਹਣੀ ਵੀਰ ਦੀ ਕੋਠੀ ਬਣ ਗਈ, ਸੋਹਣੇ ਨੇ ਦਰਵਾਜ਼ੇ। ਸੋਹਣੀਆਂ ਟੈਲਾਂ, ਸੋਹਣੀਆਂ ਪੌੜੀਆਂ, ਰੱਬ ਦੀ ਬਖਸ਼ੇ ਜਾਪੇ। ਸੋਹਣੀਆਂ ਟੈਲਾਂ, ਸੋਹਣੀਆਂ ਪੌੜੀਆਂ, ਰੱਬ ਦੀ ਬਖਸ਼ੇ ਜਾਪੇ। ਉੱਚਾ ਸੁੱਚਾ ਰਿਸ਼ਤਾ ਵੀਰਾ, ਸੱਚਾ ਰੱਬ ਨਿਭਾਵੇ। ਉੱਚਾ ਸੁੱਚਾ ਰਿਸ਼ਤਾ ਵੀਰਾ, ਸੱਚਾ ਰੱਬ ਨਿਭਾਵੇ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਹੱਸਦਾ ਰਹੇ ਪਰਿਵਾਰ ਵੇ ਵੀਰਾ, ਚੜ੍ਹਦੀ ਕਲਾ ਚ ਜਾਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।